ਜਿਵੇਂ ਹੀ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਹੋਈ, ਉਧਰ ਦੂਜੇ ਪਾਸੇ ਕੁਰਾਲੀ ਚਰਚ ਦੇ ਵਿੱਚ ਸੰਨਾਟਾ ਛਾ ਗਿਆ। ਉੱਥੇ ਇੱਕ ਵੀ ਬੰਦਾ ਦੇਖਣ ਨੂੰ ਨਹੀਂ ਮਿਲਿਆ, ਉੱਥੇ ਬਿਲਕੁਲ ਸੁਨਸਾਨ ਦੇਖਣ ਨੂੰ ਮਿਲਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਤੇ, ਜਿਸ ਦੇ ਵਿੱਚ ਕੁਰਾਲੀ ਚਰਚ ਦੀਆਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਦੋਂ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ, ਉਸ ਤੋਂ ਬਾਅਦ ਇਸ ਚਰਚ ਦੇ ਵਿੱਚ ਬਿਲਕੁਲ ਸੰਨਾਟਾ ਛਾ ਗਿਆ। ਪਹਿਲਾਂ ਤੁਸੀਂ ਕੁਝ ਤਸਵੀਰਾਂ ਦੇਖੋ। ਤਾਂ ਇਹ ਸੰਨਾਟਾ ਉਦੋਂ ਛਾਇਆ ਜਦੋਂ ਪਾਸਟਰ ਬਜਿੰਦਰ ਨੂੰ ਜਬਰ ਜਨਾਹ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਹਾਲਾਂਕਿ ਇੱਕ ਪਾਸੇ ਇਹ ਕਿਆਸ ਲਗਾਏ ਜਾ ਰਹੇ ਸੀ ਕਿ ਬਜਿੰਦਰ ਦੇ ਜਿਹੜੇ ਆ ਸਮਰਥਕ ਜਾਂ ਉਸ ਨੂੰ ਚਾਹਣ ਵਾਲੇ, ਜੋ ਉਸ ਦਾ ਹਰ ਵਕਤ ਸਾਥ ਦਿੰਦੇ ਨਜ਼ਰ ਆਉਂਦੇ ਨੇ, ਉਹ ਕਿਤੇ ਨਾ ਕਿਤੇ ਮਾਹੌਲ ਨੂੰ ਖਰਾਬ ਕਰਨਗੇ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਹਾਲਾਂਕਿ ਬਜਿੰਦਰ ਦੇ ਜੇ ਕਹਿ ਸਕਦੇ ਹਾਂ ਕਿ ਬਜਿੰਦਰ ਨੂੰ ਸਜ਼ਾ ਕੀ ਹੋਣੀ ਹੈ, ਉਹ ਸੁਣਨ ਦੇ ਲਈ ਹਰ ਕੋਈ ਉੱਥੇ ਪਹੁੰਚਿਆ ਹੋਇਆ ਸੀਗਾ। ਹਰ ਕਿਸੇ ਨੇ ਵਿਰੋਧ ਕੀਤਾ ਕਿ ਅਜਿਹੇ ਬੰਦੇ ਨੂੰ ਉਮਰ ਕੈਦ ਨਹੀਂ ਬਲਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀ। ਪਰ ਦੂਜੇ ਪਾਸੇ ਜੇ ਸਮਰਥਕਾਂ ਦੀ ਗੱਲ ਕਰ ਲਈਏ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਮਰਥਕ ਵੀ ਬਜਿੰਦਰ ਦਾ ਸਾਥ ਛੱਡਦੇ ਨਜ਼ਰ ਆਏ। ਇੱਕ ਵੀ ਸਮਰਥਕ ਜਿਹੜਾ ਉੱਥੇ ਉਸ ਵਕਤ ਨਜ਼ਰ ਨਹੀਂ ਆਇਆ, ਨਾ ਹੀ ਕਿਸੇ ਨੇ ਉੱਥੇ ਆ ਕੇ ਕੋਈ ਗੱਲਬਾਤ ਕੀਤੀ, ਨਾ ਹੀ ਕੋਈ ਮਾਹੌਲ ਖਰਾਬ ਹੋਇਆ। ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ। ਉਸ ਤੋਂ ਬਾਅਦ ਚਰਚ ਦੇ ਵਿੱਚ ਵੀ ਸੰਨਾਟਾ ਛਾ ਗਿਆ। ਜਿਵੇਂ ਹੀ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਹੋਈ, ਉਧਰ ਦੂਜੇ ਪਾਸੇ ਕੁਰਾਲੀ ਚਰਚ ਦੇ ਵਿੱਚ ਸੰਨਾਟਾ ਛਾ ਗਿਆ। ਉੱਥੇ ਇੱਕ ਵੀ ਬੰਦਾ ਦੇਖਣ ਨੂੰ ਨਹੀਂ ਮਿਲਿਆ, ਉੱਥੇ ਬਿਲਕੁਲ ਸੁਨਸਾਨ ਦੇਖਣ ਨੂੰ ਮਿਲਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਤੇ, ਜਿਸ ਦੇ ਵਿੱਚ ਕੁਰਾਲੀ ਚਰਚ ਦੀਆਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਦੋਂ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ, ਉਸ ਤੋਂ ਬਾਅਦ ਇਸ ਚਰਚ ਦੇ ਵਿੱਚ ਬਿਲਕੁਲ ਸੰਨਾਟਾ ਛਾ ਗਿਆ। ਪਹਿਲਾਂ ਤੁਸੀਂ ਕੁਝ ਤਸਵੀਰਾਂ ਦੇਖੋ। ਤਾਂ ਇਹ ਸੰਨਾਟਾ ਉਦੋਂ ਛਾਇਆ ਜਦੋਂ ਪਾਸਟਰ ਬਜਿੰਦਰ ਨੂੰ ਜਬਰ ਜਨਾਹ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਹਾਲਾਂਕਿ ਇੱਕ ਪਾਸੇ ਇਹ ਕਿਆਸ ਲਗਾਏ ਜਾ ਰਹੇ ਸੀ ਕਿ ਬਜਿੰਦਰ ਦੇ ਜਿਹੜੇ ਆ ਸਮਰਥਕ ਜਾਂ ਉਸ ਨੂੰ ਚਾਹਣ ਵਾਲੇ, ਜੋ ਉਸ ਦਾ ਹਰ ਵਕਤ ਸਾਥ ਦਿੰਦੇ ਨਜ਼ਰ ਆਉਂਦੇ ਨੇ, ਉਹ ਕਿਤੇ ਨਾ ਕਿਤੇ ਮਾਹੌਲ ਨੂੰ ਖਰਾਬ ਕਰਨਗੇ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਹਾਲਾਂਕਿ ਬਜਿੰਦਰ ਦੇ ਜੇ ਕਹਿ ਸਕਦੇ ਹਾਂ ਕਿ ਬਜਿੰਦਰ ਨੂੰ ਸਜ਼ਾ ਕੀ ਹੋਣੀ ਹੈ, ਉਹ ਸੁਣਨ ਦੇ ਲਈ ਹਰ ਕੋਈ ਉੱਥੇ ਪਹੁੰਚਿਆ ਹੋਇਆ ਸੀਗਾ। ਹਰ ਕਿਸੇ ਨੇ ਵਿਰੋਧ ਕੀਤਾ ਕਿ ਅਜਿਹੇ ਬੰਦੇ ਨੂੰ ਉਮਰ ਕੈਦ ਨਹੀਂ ਬਲਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀ। ਪਰ ਦੂਜੇ ਪਾਸੇ ਜੇ ਸਮਰਥਕਾਂ ਦੀ ਗੱਲ ਕਰ ਲਈਏ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਮਰਥਕ ਵੀ ਬਜਿੰਦਰ ਦਾ ਸਾਥ ਛੱਡਦੇ ਨਜ਼ਰ ਆਏ। ਇੱਕ ਵੀ ਸਮਰਥਕ ਜਿਹੜਾ ਉੱਥੇ ਉਸ ਵਕਤ ਨਜ਼ਰ ਨਹੀਂ ਆਇਆ, ਨਾ ਹੀ ਕਿਸੇ ਨੇ ਉੱਥੇ ਆ ਕੇ ਕੋਈ ਗੱਲਬਾਤ ਕੀਤੀ, ਨਾ ਹੀ ਕੋਈ ਮਾਹੌਲ ਖਰਾਬ ਹੋਇਆ। ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ। ਉਸ ਤੋਂ ਬਾਅਦ ਚਰਚ ਦੇ ਵਿੱਚ ਵੀ ਸੰਨਾਟਾ ਛਾ ਗਿਆ।